ਸੂਬੇ ਭਰ ਦੇ ਵਿੱਚ ਬੀਤੀ ਰਾਤ ਤੋਂ ਹੋ ਰਹੀ ਰੁਕ-ਰੁਕ ਕੇ ਬਾਰਿਸ਼ ਨੇ ਗਰਮੀ ਦੇ ਸਤਮ ਨਾਲ ਜੂਝ ਰਹੇ ਲੋਕਾਂ ਨੂੰ ਬਾਰਿਸ਼ ਨੇ ਵੱਡੀ ਰਾਹਤ ਦਿੱਤੀ ਹੈ। ਉੱਥੇ ਹੀ ਕਿਸਾਨਾਂ ਦੇ ਚਿਹਰੇ ਵੀ ਖਿੜੇ ਹੋਏ ਨੇ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਵਿਖੇ ਬੀਤੀ ਰਾਤ ਤੋਂ ਬਿਜਲੀ ਦੀ ਗਰਜ ਅਤੇ ਮੀਂਹ ਦੀਆਂ ਬੁਛਾੜਾਂ ਨੇ ਨਾਭਾ ਵਾਸੀਆਂ ਨੂੰ ਗਰਮੀ ਤੋਂ ਰਾਹਤ ਦਵਾ ਦਿੱਤੀ ਹੈ, ਕਿਉਂਕਿ ਪਿਛਲੇ 2 ਦਿਨਾਂ ਤੋਂ 44 ਡਿਗਰੀ ਤਾਪਮਾਨ ਪਹੁੰਚ ਗਿਆ ਸੀ ਅਤੇ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਸੀ ਅਤੇ ਬੀਤੀ ਰਾਤ ਹੋਈ ਬਾਰਿਸ਼ ਦੇ ਕਾਰਨ ਹਰ ਵਿਅਕਤੀ ਖੁਸ਼ ਦਿਖਾਈ ਦੇ ਰਿਹਾ ਹੈ। ਇਸ ਮੌਕੇ ਤੇ ਕਿਸਾਨ ਜਗਨਾਰ ਸਿੰਘ, ਗੁਰਮੀਤ ਸਿੰਘ ਅਤੇ ਰਣਜੀਤ ਸਿੰਘ ਨੇ ਕਿਹਾ ਕਿ 2 ਦਿਨ ਤੋਂ ਗਰਮੀ ਦਾ ਕਹਿਰ ਬਹੁਤ ਸੀ ਅਤੇ ਜਿਸ ਦੇ ਵਿੱਚ ਜਿੱਥੇ ਫਲ ਸਬਜ਼ੀਆਂ ਦੇ ਨਾਲ-ਨਾਲ ਮੱਕੀ ਦੀ ਫਸਲ ਦੇ ਨਾਲ-ਨਾਲ ਪਸ਼ੂਆਂ ਦੇ ਹਰੇ ਚਾਰੇ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਸੀ ਅਤੇ ਬਾਰਿਸ਼ ਦੇ ਨਾਲ ਹੁਣ ਇਹ ਸਾਰੀਆਂ ਫਸਲਾਂ ਨੂੰ ਕਾਫੀ ਰਾਹਤ ਮਿਲ ਜਾਵੇਗੀ, ਕਿਉਂਕਿ ਇਸ ਦੇ ਨਾਲ ਜਿੱਥੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਉੱਥੇ ਹੀ ਪਸ਼ੂ ਪੰਛੀਆਂ ਨੂੰ ਵੀ ਵੱਡੀ ਰਾਹਤ ਮਿਲ ਗਈ ਹੈ।
ਤੋਂ ਰੁਕ ਰੁਕ ਕੇ ਬਾਰਿਸ਼ ਪੈ ਰਹੀ ਹੈ। ਇਸ ਦਾ ਜਿੱਥੇ ਇਨਸਾਨੀ ਜ਼ਿੰਦਗੀ ਨੂੰ ਬਹੁਤ ਫਾਇਦਾ ਹੋਇਆ, ਉੱਥੇ ਪੰਛੀਆਂ ਅਤੇ ਪਸ਼ੂਆਂ ਦੇ ਨਾਲ ਨਾਲ ਬਾਗਾਂ ਜਿਹੜੇ ਬਾਗ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜੇ ਬੂਟੇ ਸੀ ਉਹ ਬਹੁਤ ਮੁਰਝਾ ਚੁੱਕੇ ਸੀ। ਸਬਜ਼ੀਆਂ ਵੀ ਸੁੱਕਣੀਆਂ ਸ਼ੁਰੂ ਹੋ ਗਈਆਂ ਸੀ, ਜਿੰਨੀਆਂ ਵੀ ਹਰੀਆਂ ਸਬਜ਼ੀਆਂ ਹੁੰਦੀਆਂ ਨੇ ਅਤੇ ਹੋਰ ਜਿੰਨਾ ਵੀ ਸਮਾਨ ਸੀ ਉਹ ਬਹੁਤ ਹੀ ਤਪਸ਼ ਦੇ ਨਾਲ ਮਤਲਬ ਖਰਾਬ ਹੋ ਰਿਹਾ ਸੀ। ਜੋ ਜਿਹੜਾ ਬਾਰਿਸ਼ ਹੋ ਰਹੀ ਹੈ ਰੁਕ ਰੁਕ ਕੇ, ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ। ਅੰਬ ਦੇ ਜਾਂ ਨਿੰਬੂ ਜਾਂ ਹੋਰ ਹਰੀਆਂ ਸਬਜ਼ੀਆਂ ਨੇ, ਇਹਨਾਂ ਦਾ ਬਹੁਤ ਜ਼ਿਆਦਾ ਮਤਲਬ ਮੁਰਝਾ ਕੇ ਇਹਨਾਂ ਦੀ ਆਮ ਕੁਆਂਟਿਟੀ ਵੀ ਘੱਟ ਗਈ ਸੀ, ਫਲ ਵੀ ਬਹੁਤ ਘੱਟ ਲੱਗ ਰਿਹਾ ਸੀ, ਜੇ ਫਲ ਲੱਗ ਰਿਹਾ ਸੀ ਤਾਂ ਉਹ ਸੁੱਕ ਰਿਹਾ ਸੀ। ਇਸ ਕਰਕੇ ਮੀਂਹ ਦਾ ਜਿਹੜਾ ਬਹੁਤ ਹੀ ਜ਼ਿਆਦਾ ਫਾਇਦਾ ਹੋਊਗਾ ਅਤੇ ਇਹਦੇ ਨਾਲ ਜਿੱਥੇ ਬਿਮਾਰੀਆਂ ਘਟਣਗੀਆਂ, ਉੱਥੇ ਸਾਨੂੰ ਜਿਹੜੀ ਗਰਮੀ ਤੋਂ ਵੀ ਬਹੁਤ ਹੀ ਵੱਡੀ ਰਾਹਤ ਮਿਲੂਗੀ।
ਦੇਖੋ, ਇਹ ਬਾਰਿਸ਼ ਬਹੁਤ ਫਾਇਦੇਮੰਦ ਆ ਫਸਲਾਂ ਵਾਸਤੇ ਅਤੇ ਜੀਵ ਜੰਤੂ। ਰਾਤ ਦੀ ਰੁਕ ਰੁਕ ਕੇ ਹੋ ਰਹੀ ਬਾਰਿਸ਼ ਨਾਲ ਜੀਵ ਜੰਤੂ, ਪੇੜ ਪੌਦਿਆਂ ਨੂੰ ਖੁਸ਼ਹਾਲੀ ਆਈ ਆ ਅਤੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਇਹਦੀ ਬਹੁਤ ਖੁਸ਼ੀ ਆ। ਜਿਹੜੇ ਹਿਸਾਬ ਨਾਲ ਕੱਲ੍ਹ ਟੈਂਪਰੇਚਰ ਵੀ ਬਹੁਤ ਜ਼ਿਆਦਾ ਸੀਗਾ ਅਤੇ ਆਪਾਂ ਤੋਂ ਬਾਹਰ ਕੰਮ ਕਾਰ ਨਹੀਂ ਕਰਿਆ ਜਾਂਦਾ ਸੀ, ਅੱਜ ਦੇ ਹਿਸਾਬ ਨਾਲ ਟੈਂਪਰੇਚਰ ਸਹੀ ਆ ਅਤੇ ਹਰੇਕ ਬੰਦੇ ਦੇ ਜੀਵਨ ਦੇ ਉੱਤੇ ਮੌਸਮ ਨੇ ਬਹੁਤ ਵਧੀਆ ਖੁਸ਼ੀ ਲਿਆਂਦੀ ਆ। ਨਹੀਂ, ਫਸਲਾਂ ਦਾ ਵੈਸੇ ਫਸਲਾਂ ਵਾਸਤੇ ਤਾਂ ਇਹ ਫਾਇਦੇਮੰਦ ਆ ਬਾਰਿਸ਼, ਠੀਕ ਆ, ਅਤੇ ਬਾਕੀ ਜਿਵੇਂ ਅੱਜ ਦਾ ਮੌਸਮ ਆ, ਬਹੁਤ ਵਧੀਆ ਮੌਸਮ ਆ।
ਫਾਇਦਾ ਹੋ ਗਿਆ ਜੀ, 90% ਫਾਇਦਾ ਹੋ ਗਿਆ ਨੀਰੇ ਚਾਰਿਆਂ ਨੂੰ ਵੀ, ਹੋਰ ਵੀ। ਗਰਮੀ ਤਾਂ ਬਹੁਤ ਸੀ, ਇਹਨਾਂ ਡੰਗਰ ਪਸ਼ੂਆਂ ਨੂੰ ਵੀ, ਨੀਰੇ ਚਾਰਿਆਂ ਨੂੰ, ਹੋਰ ਭੈਣ ਭਾਈ ਸਾਰੀ ਪੰਜਾਬ 'ਚ ਬਹੁਤ ਫਾਇਦਾ ਹੋਇਆ।
ਤੇਜ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।